ਠੰਡ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਲੋਕਾਂ ਨੂੰ ਕਿਸ ਚੀਜ਼ ਦਾ ਧਿਆਨ ਖਾਸ ਕਰ ਰੱਖਣਾ ਚਾਹੀਦਾ?
ਛੋਟੇ ਬੱਚੇ ਹੈ ਅਤੇ ਜਿਹੜੇ ਬਜ਼ੁਰਗ ਲੋਕ ਹੈ, ਉਹਨਾਂ ਨੂੰ ਤਾਂ ਜ਼ਿਆਦਾ ਖਾਸ ਕਰ ਲੋੜ ਹੈ, ਕਿਉਂਕਿ ਇਹ ਜਿਹੜੀ ਠੰਡ ਹੁੰਦੀ ਇਹਨਾਂ ਨੂੰ ਜ਼ਿਆਦਾ ਨੁਕਸਾਨ ਕਰਦੀ ਹੈ।
ਕਿ ਸਰਦੀਆਂ ਦੇ ਨਾਲ ਵੈਦਰ ਦੇ ਚੇਂਜਸ ਦੇ ਵਿੱਚ ਵਿੱਚ ਇਹ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਤੇ ਕੀ ਉਹਨਾਂ ਲਈ ਡਾਈਟ ਦੇ ਵਿੱਚ ਕਿਹੜੀ ਕਿਹੜੀ ਚੀਜ਼ ਤੁਹਾਡੇ ਮੁਤਾਬਿਕ ਹੋਣੀ ਚਾਹੀਦੀ ਕਿ ਜਿਹੜੀ ਜੁਆਇੰਟ ਪੇਨ ਤੋਂ ਰਿਲੀਫ?
ਆਪਣੇ ਖਾਸ ਕਰ ਜੁਆਇੰਟਸ ਨੂੰ, ਜਿਹੜੇ ਵੀ ਜੁਆਇੰਟਸ ਹੈ, ਫਿੰਗਰ ਜੁਆਇੰਟਸ ਹੋ ਗਿਆ, ਪੈਰ ਦੇ ਜੁਆਇੰਟ ਹੋ ਗਿਆ, ਈਵਨ ਸਾਰੇ ਜਿਹੜੇ ਤੁਹਾਡੇ ਜੁਆਇੰਟਸ ਹੈ, ਉਹ ਇੱਕ ਆਪਣੇ ਟੈਂਪਰੇਚਰ ਉਹਨਾਂ ਦਾ ਜ਼ਿਆਦਾ ਠੰਡਾ ਨਹੀਂ ਹੋਣ ਦੇਣਾ ਚਾਹੀਦਾ, ਕਿਉਂਕਿ ਜੇ ਜ਼ਿਆਦਾ ਟੈਂਪਰੇਚਰ ਠੰਡਾ ਹੋਏਗਾ ਤਾਂ ਜਿਹਨਾਂ ਨੂੰ ਗਠੀਆ ਵਗੈਰਾ, ਉਹਨਾਂ ਦੇ ਜੋੜਾਂ ਦੀ ਦਰਦ ਵੱਧ ਜਾਂਦੀ। ਖਾਸ ਕਰ ਜਿਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਕੋਈ ਸਟ੍ਰੋਕ ਦੀ ਪ੍ਰੋਬਲਮ ਹੈ, ਜਿਵੇਂ ਕੋਈ ਲਕਵੇ ਦਾ ਅਟੈਕ ਹੋਇਆ, ਉਹਨਾਂ ਨੂੰ ਵੀ ਸੈਰ, ਜਿਵੇਂ ਆਪਾਂ ਦੇਖਿਆ ਕਾਫੀ ਲੋਕ ਮੋਰਨਿੰਗ ਵੋਕ ਦੀ ਆਦਤ ਹੁੰਦੀ ਹੈ, ਉਹ ਵੀ ਅਵੋਇਡ ਕਰਨੀ ਚਾਹੀਦੀ ਹੈ। ਗਰਮ ਚੀਜ਼ਾਂ ਜ਼ਿਆਦਾ ਲਓ, ਜਿਵੇਂ ਕਈ ਸੂਪ ਹੁੰਦੇ ਆ, ਕਾੜੇ ਹੁੰਦੇ ਆ, ਇਸ ਮੌਸਮ 'ਚ ਬੜੇ ਫਾਇਦੇਮੰਦ ਹੁੰਦੇ ਆ।
ਕਈ ਵਾਰੀ ਡਾਕਟਰਸ ਜਿਹੜੇ ਐਡਵਾਈਸ ਕਰ ਦਿੰਦੇ ਵੀ ਬਿਲਕੁਲ ਹੀਟਰ ਤੁਹਾਡੀ ਬਾਡੀ ਲਈ ਟੈਂਪਰੇਚਰ ਸਹੀ ਨਹੀਂ ਹੈ। ਅ, ਕੋਈ ਅ, ਹੋਰ ਵੀ ਤ- ਤਰੀਕਾ ਹੈਗਾ ਹੀਟਰ ਨੂੰ ਜਾਂ ਬਲੋਅਰ ਨੂੰ ਯੂਜ਼ ਕਰਨ ਦਾ? ਕਈ ਕਹਿੰਦੇ ਨੇ ਕਿ ਪਾਣੀ ਦਾ ਇੱਕ ਰੱਖ ਦਿਓ ਕੋਲ ਤਾਂ ਅ, ਉਹ ਪਾਣੀ ਸੋਖ ਲਏਗਾ, ਤੁਹਾਡੀ ਬਾਡੀ ਦਾ ਮੋਇਸਚਰ ਨਹੀਂ।
ਇਸ ਤਰ੍ਹਾਂ ਕੁਛ ਨਹੀਂ ਹੈ। ਇਹ ਤਾਂ ਹੀਟਰ ਅਤੇ ਬਲੋਅਰ ਤਾਂ ਬੜੇ ਅੱਛੇ ਅੱਜ ਕੱਲ੍ਹ ਆ ਗਏ ਅੱਛੇ। ਪਹਿਲੇ ਪ ਪਹਿਲੇ ਜ਼ਮਾਨੇ 'ਚ ਹੁੰਦਾ ਸੀ ਕਿ ਜਿਹੜੇ ਥੋੜ੍ਹੇ ਲੋ ਕੁਆਲਿਟੀ ਦੀ ਚੀਜ਼ਾਂ ਹੁੰਦੀਆਂ ਸੀ, ਹੁਣ ਤਾਂ ਕਾਫੀ ਅੱਛੇ ਆ ਗਏ। ਉਹਦੇ ਨਾਲ ਤੁਸੀਂ ਇਹ ਵਾ ਕਿ ਤੁਸੀਂ ਉਨਾ ਗਰਮ ਰੱਖੋ ਜਿੰਨਾ ਤੁਹਾਨੂੰ ਲੋੜ ਹੈ।
ਕਿ ਅਸੀਂ ਚਾਹ ਕੌਫੀ ਤੇ ਰਹੀਏ, ਕੈਫੀਨ ਦੀ ਮਾਤਰਾ ਵੀ ਕਿਤੇ ਨਾ ਕਿਤੇ ਬਾਡੀ ਦੇ ਵਿੱਚ ਹਾਰਮ ਪਹੁੰਚਾ ਸਕਦੀ।
ਇੱਕ ਦੋ ਕੱਪ ਲੈ ਲਓਗੇ ਚਾय ਜਾਂ ਕੌਫੀ, ਕੋਈ ਨੁਕਸਾਨ ਨਹੀਂ ਹੈ।
ਬਿਲਕੁਲ, ਜਿਹੜੇ ਇੱਕ ਦੋ ਪੀਂਦੇ ਆ ਉਹਨਾਂ ਦੀ ਵੱਧ ਕੇ ਚਾਰ ਜਾਂ ਪੰਜ ਤੱਕ।
ਉਹ ਉਹ ਥੋੜ੍ਹਾ ਜਿਹਾ ਉਹ ਥੋੜ੍ਹਾ ਜਿਹਾ ਨੁਕਸਾਨ ਵਾਲਾ ਕੰਮ ਹੋ ਜਾਂਦਾ। ਪ੍ਰੀਕੋਸ਼ਨ ਤਾਂ ਇਹੀ ਹੈ ਕਿ ਆਪਣੇ ਆਪ ਨੂੰ ਜਿੰਨਾ ਅਵੋਇਡ ਕਰ ਸਕਦੇ ਹੋ ਐਕਸਟਰੀਮ ਟੈਂਪਰੇਚਰ ਵਿੱਚ ਜਾਣ ਤੋਂ ਅਵੋਇਡ ਕਰੋ, ਘਰ ਹੀ ਬੈਠੋ। ਤੁਹਾਨੂੰ ਅਗਰ ਬਹੁਤ ਜ਼ਰੂਰੀ ਕੰਮ ਹੈ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਦੁਪਹਿਰ ਦੇ ਟਾਈਮ 'ਤੇ ਖਤਮ ਕਰ ਲਓ, ਜਦੋਂ ਇੰਨੀ ਠੰਡ ਨਹੀਂ ਹੁੰਦੀ।